ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਵੱਡੇ ਕਾਂਡ ਦੀ ਗੱਲ ਦੱਸਣ ਲੱਗੇ ਆ। ਇਹ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਕੁਝ ਨਾ ਕੁਝ ਹੋਏਗਾ। ਬੇਸ਼ੱਕ ਜਦੋਂ ਵੀ ਇਲੈਕਸ਼ਨਾਂ ਦੀ ਜਿਹੜੀ ਡੇਟ ਜਾਰੀ ਕੀਤੀ ਆ, ਵੱਖੋ ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਨੇ, ਪਰ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਵਿਰੋਧ ਆ ਉਹ ਭਾਜਪਾ ਉਮੀਦਵਾਰਾਂ ਦਾ ਕੀਤਾ ਜਾ ਰਿਹਾ ਹੈਗਾ। ਕਿਸਾਨਾਂ ਵੱਲੋਂ ਥਾਂ ਥਾਂ ਘੇਰ ਕੇ ਉਹਨਾਂ ਤੋਂ ਤਿੱਖੇ ਸਵਾਲ ਪੁੱਛੇ ਜਾ ਰਹੇ ਨੇ। ਬੇਸ਼ੱਕ ਇਹਨਾਂ bjp ਵੱਲੋਂ ਜਿਹੜੇ ਖੜ੍ਹੇ ਕੈਂਡੀਡੇਟ ਕੀਤੇ ਗਏ ਨੇ, ਉਹਨਾਂ ਨੂੰ ਕੋਈ ਸਵਾਲ ਨਜ਼ਰ ਨਹੀਂ ਆਉਂਦਾ, ਉਹਨਾਂ ਨੂੰ ਸਵਾਲ ਦਾ ਜਿਹੜਾ ਜਵਾਬ ਆ ਉਹ ਨਹੀਂ ਆਉਂਦਾ। ਇਸ ਤੇ ਚੱਲਦਿਆਂ ਹੰਸ ਰਾਜ ਹੰਸ ਨੂੰ ਪਿਛਲੇ ਦਿਨੀਂ ਘੇਰਿਆ ਗਿਆ ਤੇ ਉਹਦੇ ਮਗਰ ਕਿਸਾਨਾਂ ਵੱਲੋਂ ਗੱਡੀਆਂ ਲਾਈਆਂ ਗਈਆਂ ਤੇ ਉਹਨਾਂ ਨੂੰ ਪਿੰਡ ਵਿੱਚ ਵੜਨ ਨਹੀਂ ਦਿੱਤਾ ਗਿਆ। ਪਰ ਅੱਜ ਦੀ ਤਾਜ਼ਾ ਖਬਰ ਆ ਜਿਹੜੀ ਸੂਤਰਾਂ ਮੁਤਾਬਕ ਕਿ bjp ਦੇ ਕਈ ਲੀਡਰਾਂ ਦੇ ਪਾਥੀਆਂ ਪਈਆਂ ਨੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸੱਚਮੁੱਚ ਹੀ bjp ਦੇ ਕਈ ਲੀਡਰਾਂ ਦੇ ਵਿੱਚ ਹੰਸ ਰਾਜ ਹੰਸ ਦੇ ਨਾਲ ਕਹਿੰਦੇ ਪਾਥੀਆਂ ਪਈਆਂ ਨੇ, ਪਾਥੀਆਂ ਵਗਮੀਆਂ ਮਾਰੀਆਂ ਗਈਆਂ ਨੇ। ਜੁੱਤੀਆਂ ਪੈਂਦੀਆਂ ਸੁਣੀਆਂ ਸੀ, ਅੱਜ ਨਵਾਂ ਜਿਹੜਾ ਇਹ ਰਿਵਾਜ ਇੱਕ ਹੋਰ ਚੱਲ ਪਿਆ, ਪਾਥੀਆਂ, ਗਹਾਰਿਆਂ ਵਾਲੀਆਂ ਪਾਥੀਆਂ। ਉਹ ਕਹਿੰਦੇ ਕਿਸਾਨਾਂ ਜਿਹੜੀਆਂ ਔਰਤਾਂ ਸੀ, ਜਿਹੜੀਆਂ ਉਹ ਧਰਨੇ ਵਿੱਚ ਜਾਂਦੀਆਂ ਸੀ, ਉੱਥੇ ਇੱਕ ਗੱਲ ਇਹ ਨਿਕਲ ਕੇ ਸਾਹਮਣੇ ਆਈ ਆ ਕਿ ਹੰਸ ਰਾਜ ਹੰਸ ਨੇ ਕਿਸੇ ਨਿੱਜੀ ਚੈਨਲ 'ਤੇ ਇੱਕ ਇੰਟਰਵਿਊ ਦਿੱਤੀ ਆ। ਉਹਦੇ ਵਿੱਚ ਕਿਹਾ ਗਿਆ ਹੰਸ ਰਾਜ ਹੰਸ ਵੱਲੋਂ ਕਿ ਸੱਤ ਸੌ ਕਿਸਾਨ ਮਰਵਾ ਕੇ ਤੇ ਇਹ ਕਿਸਾਨ ਭੰਗੜੇ ਪਾਉਂਦੇ ਆਏ, ਜਸ਼ਨ ਮਨਾਉਂਦੇ ਆਏ, ਜਾਣੀ ਕਿ ਅਸੀਂ ਕੋਈ ਵੱਡਾ ਮੋਰਚਾ ਜਿੱਤ ਲਿਆ ਜਾਂ ਇਹ ਮਾਰਸ਼ਲ ਕੌਮ ਕਹਿੰਦੇ ਆਪਣੇ ਆਪ ਨੂੰ। ਤੇ ਇਸ ਤੋਂ ਲੈ ਕੇ ਹੋਰ ਵੀ ਕਈ ਵਿਵਾਦਿਤ ਜਿਹੜੇ ਬਿਆਨ ਸੀ ਉਹ ਹੰਸ ਰਾਜ ਹੰਸ ਨੇ ਦਿੱਤੇ ਨੇ। ਪਰ ਜਦੋਂ ਕਿਸਾਨਾਂ ਵੱਲੋਂ ਇਹ ਗੱਲ ਪੁੱਛਿਆ ਗਿਆ ਸਾਰਾ ਕੁਝ ਕਿ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਬਿਆਨ ਦਿੱਤਾ ਗਾ, ਤਾਂ ਉਸ ਨੂੰ ਲੈ ਕੇ ਹੰਸ ਰਾਜ ਹੰਸ ਸਾਫ਼ ਮੁੱਕਰ ਗਿਆ, ਕਹਿੰਦਾ ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ, ਜਿਹੜੀ ਕਿ ਸਾਰੀ ਇੰਟਰਵਿਊ ਸਾਰੇ ਲੋਕਾਂ ਨੇ ਸੁਣੀ ਆ। ਇਹਦੇ ਵਿੱਚ ਹੁਣ ਹਾਲ ਇਹਨਾਂ ਲੀਡਰਾਂ ਦਾ, ਖਾਸ ਕਰਕੇ ਆਪਾਂ bjp ਲੀਡਰਾਂ ਦਾ ਕਹਿ ਦਈਏ ਕਿ ਜਿਹੜਾ ਆਪਾਂ ਕਹਿੰਦੇ ਨੇ ਇੱਕ ਕਹਾਵਤ ਆ, ਘਰ ਦਾ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਇਹਨਾਂ ਨਾਲ ਤਾਂ ਉਹ ਗੱਲ ਹੋ ਰਹੀ ਆ। ਤੇ ਖਾਸ ਕਰਕੇ ਹੰਸ ਰਾਜ ਹੰਸ ਜਿਹੜਾ ਕਿ ਪੰਜ ਸਾਲ ਜਿੱਤ ਕੇ ਕਦੇ ਕਿਸਾਨਾਂ ਦੇ ਹੱਕ ਦੇ ਵਿੱਚ, ਕਦੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਾ ਕਦੇ ਸਿੱਖਾਂ ਹਿੰਦੂਆਂ ਦੇ ਹੱਕ ਦੇ ਵਿੱਚ ਕਦੇ ਇਹਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਪੰਜ ਸਾਲ ਜਿੱਤ ਕੇ ਇਹਨਾਂ ਨੇ ਐਸ਼ ਪ੍ਰਸਤੀਆਂ ਕੀਤੀਆਂ ਨੇ। ਹੁਣ ਵੀ ਇਹੀ ਹਾਲ ਆ। ਜੇਕਰ ਤੁਸੀਂ ਇਹੋ ਜਿਹੇ ਲੀਡਰਾਂ ਨੂੰ ਜਿਤਾਓਗੇ ਜਿਨ੍ਹਾਂ ਨੂੰ ਪਹਿਲਾਂ ਦੇ ਚੁੱਕੇ ਹੋ, ਮੌਕਾ ਦੇ ਚੁੱਕੇ ਹੋ ਪੰਜ ਪੰਜ ਸਾਲ ਦਾ, ਉਹਨਾਂ ਲੀਡਰਾਂ ਨੂੰ ਜਿਤਾਉਣਾ ਸਭ ਤੋਂ ਮੈਂ ਕਹਿੰਦਾ ਵੱਡੀ ਭੁੱਲ ਹੋਵੇਗੀ, ਬੇਵਕੂਫੀ ਹੋਵੇਗੀ। ਕਿਉਂਕਿ ਇਹ ਲੀਡਰ ਸਾਡੇ 'ਤੇ ਹੀ ਜਦੋਂ ਜਿੱਤ ਜਾਂਦੇ ਆ, ਸਾਡੇ 'ਤੇ ਡੰਡੇ ਮਾਰਦੇ ਆ, ਸਾਡੇ ਉੱਤੇ ਹੀ ਗੋਲੀਆਂ ਚਲਾਉਂਦੇ ਆ, ਅੱਥਰੂ ਗੈਸ ਦੇ ਗੋਲੇ ਸਿੱਟਦੇ ਆ, ਫਿਰ ਸੜਕਾਂ ਦੇ ਵਿੱਚ ਕਿੱਲ ਗੱਡੇ ਜਾਂਦੇ ਆ। ਭਾਜਪਾ ਵਾਲਿਆਂ ਨੇ ਕੀ ਕੁਝ ਨਹੀਂ ਕੀਤਾ। ਕਈ ਨੌਜਵਾਨਾਂ ਦੀਆਂ ਸ਼ਹੀਦੀਆਂ ਹੋਈਆਂ ਨੇ, ਕਈ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੇ, ਕਈ ਨੌਜਵਾਨ ਆਰੀ ਹੋ ਗਏ ਨੇ। ਇਹ ਬੀਜੇਪੀ ਨੇ ਖੁੱਲ੍ਹ ਕੇ ਜਿਹੜਾ ਮੋਦੀ ਨੇ ਕਹਿ ਦਈਏ ਆਪਾਂ ਖੱਟੜ ਸਰਕਾਰ ਨੇ ਜਿਹੜਾ ਖੁੱਲ੍ਹ ਕੇ ਘਾਣ ਕੀਤਾ ਗਾ ਕਿਸਾਨਾਂ ਦਾ। ਪਰ ਹੁਣ ਜੇਕਰ ਇਹਨੂੰ ਹੰਸਰਾਜ ਹੰਸ ਨੂੰ ਪੁੱਛਿਆ ਜਾਂਦਾ ਕਿ ਤੂੰ ਬੀਜੇਪੀ ਛੱਡ ਦੇ, ਅਸੀਂ ਤੇਰੇ ਸਰੋਪਾ ਪਾਉਣੇ ਆ, ਅਸੀਂ ਤੇਰਾ ਕਦੇ ਵਿਰੋਧ ਨਹੀਂ ਕਰਾਂਗੇ। ਇਹ ਕਹਿੰਦਾ ਮੈਂ ਬੀਜੇਪੀ ਨਹੀਂ ਛੱਡ ਸਕਦਾ, ਮੈਂ ਮੋਦੀ ਦਾ ਵਿਰੋਧ ਨਹੀਂ ਕਰ ਸਕਦਾ। ਇਹਨਾਂ ਤੋਂ ਕਹਿਣ ਤੋਂ ਭਾਵ ਕਿ ਇਹ ਜਿਹੜੇ ਅਜਿਹੇ ਲੀਡਰ ਨੇ, ਇਹ ਤੁਹਾਨੂੰ ਹੁਣ ਮਿੰਨਤਾਂ ਕਰਨਗੇ ਤੁਹਾਡੀਆਂ ਮਹੀਨਾ ਡੇਢ ਮਹੀਨਾ ਜਿੰਨਾ ਚਿਰ ਵੋਟਾਂ 'ਚ ਪਿਆ। ਜੇਕਰ ਇਹ ਆਖਰ ਜਿੱਤ ਵੀ ਜਾਂਦੇ ਆ, ਪਹਿਲੀ ਗੱਲ ਜਿੱਤਣਾ ਬਹੁਤ ਮੁਸ਼ਕਲ ਆ, ਨੇੜੇ ਤੇੜੇ ਨਹੀਂ ਜਿੱਤਦੇ, ਤਾਂ ਜੇਕਰ ਜਿੱਤ ਜਾਂਦੇ ਆ ਤੇ ਪੰਜ ਸਾਲ ਭਰਾਵੋ ਤੁਹਾਡੇ ਉੱਤੇ ਫਿਰ ਇਹ ਡਾਂਗਾਂ ਵਰ੍ਹਾਉਣਗੇ। ਫਿਰ ਤੁਸੀਂ ਨਾ ਪਛਤਾਇਓ ਕਿ ਅਸੀਂ ਯਾਰ ਗਲਤੀ ਕਰ ਬੈਠੇ, ਅਸੀਂ ਫਲਾਨੇ ਦੇ ਆਖੇ ਵੋਟ ਪਾਤੀ, ਅਸੀਂ ਧੌਂਕੇ ਦੇ ਆਖੇ ਵੋਟ ਪਾਤੀ। ਤੇ ਬਾਕੀ ਮੈਂ ਬੇਨਤੀ ਕਰਦਾਗਾ ਕਿ ਜਦੋਂ ਕਿਸਾਨਾਂ ਉੱਤੇ ਲਾਠੀਆਂ, ਗੋਲੀਆਂ, ਗੋਲੇ ਦਾਗੇ ਜਾਂਦੇ ਨੇ, ਉਦੋਂ ਹੰਸਰਾਜ ਹੰਸ ਤੇ ਬੀਜੇਪੀ ਦੇ ਬਾਕੀ ਆਗੂ ਕਿੱਥੇ ਸਨ? ਤੇ ਹੁਣ ਪੰਜਾਬ ਦੇ ਵਿੱਚ ਵੋਟਾਂ ਮੰਗਣ ਆ ਗਏ। ਹੁਣ ਪੰਜਾਬ ਉਹੀ ਪੰਜਾਬ ਆ ਜਿਹਦੇ ਉੱਤੇ ਤੁਸੀਂ ਗੋਲੀਆਂ ਚਲਾਈਆਂ ਨੇ, ਜਿਹੜੇ ਸਾਡੇ ਨੌਜਵਾਨ ਸ਼ਹੀਦ ਕੀਤੇ ਨੇ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਦੀਆਂ ਤੁਸੀਂ ਲੱਤਾਂ ਤੋੜੀਆਂ ਨੇ ਉੱਤੇ ਗੱਡੀਆਂ ਚੜ੍ਹਾ ਚੜ੍ਹਾ ਕੇ। ਦਿੱਲੀ ਦੇ ਵਿੱਚ ਵੀ ਹੋਇਆ ਤੇ ਹੋਰ ਕਈ ਸਟੇਟਾਂ ਦੇ ਵਿੱਚ ਹੋਇਆ, ਖਨੌਰੀ ਬਾਰਡਰ ਤੇ ਹੋਇਆ, ਸ਼ੰਭੂ ਬਾਰਡਰ ਤੇ ਕਰੀਬ ਸਤਾਈ ਅਠਾਈ ਕਿਸਾਨ ਫਿਰ ਸ਼ਹੀਦੀ ਦੇ ਗਏ ਨੇ, ਸ਼ਹੀਦੀ ਪਾ ਗਏ ਨੇ। ਪਰ ਹਜੇ ਤੱਕ ਇਹ ਟਸ ਤੋਂ ਮਸ ਨਹੀਂ ਸਰਕਾਰ ਹੋ ਰਹੀ ਮੋਦੀ ਦੀ, ਤੇ ਹਜੇ ਵੋਟਾਂ ਭਾਲਦੇ ਨੇ। ਧੰਨਵਾਦ। ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ। ਕਮੈਂਟ ਤੁਹਾਡੇ ਜਿਹੜੇ ਨੇ ਇਹ ਜ਼ਰੂਰ ਸਾਰੇ ਪੜ੍ਹੀਦੇ ਨੇ, ਕੱਲਾ ਕੱਲਾ ਕਮੈਂਟ ਤੁਹਾਡਾ ਸਾਡੇ ਲਈ ਇੱਕ ਕਹਿ ਦਈਏ ਕਿ ਬਹੁਤ ਹੀ ਵਧੀਆ ਇੱਕ ਨਜ਼ਰੀਆ ਗਾ। ਅਸੀਂ ਤੁਹਾਡੇ ਕਮੈਂਟਾਂ ਤੋਂ ਜੱਜ ਕਰਦੇ ਹਾਂ, ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਪਤਾ ਲੱਗਦਾ ਕਿ ਤੁਸੀਂ ਕਿਸ ਮਕਸਦ ਵਿੱਚ ਚੱਲੇ ਹੋ ਜਾਂ ਕਿਸ ਦੀ ਤੁਹਾਡੀ ਕੀ ਸੋਚ ਆ ਇਹਨਾਂ ਲੀਡਰਾਂ ਬਾਰੇ। ਆਪਣਾ ਇਹ ਕਮੈਂਟ ਤੁਸੀਂ ਜ਼ਰੂਰ ਲਿਖਣਾ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।